ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਸੁਲਤਾਨਵਿੰਡ ਪਹੁੰਚੇ ਹੋਏ ਜੀ, ਸ਼ਹਿਰ ਅੰਮ੍ਰਿਤਸਰ ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਚਲੋ ਆਜੋ, ਕੋਈ 4-5 ਲੱਖ ਪਸ਼ੂ ਸੇਲ ਆ ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਬਹੁਤ ਤੁਹਾਡਾ ਵੀ ਵੀਰ ਜੀ, ਪਹਿਲੀ ਵਾਰੀ ਆਪਾਂ ਤੁਹਾਡੇ ਚੈਨਲ ਤੇ ਵੀਡੀਓ ਪਾਉਣ ਲੱਗੇ ਆ।
ਵਪਾਰ ਦਾ ਕੰਮ ਕਰਦੇ ਬਾਬਾ ਟਾਈਮ ਹੋ ਗਿਆ।
ਹਾਂ, ਵਪਾਰ ਦਾ ਕੰਮ ਵਾਹਵਾ ਚਿਰ ਤੋਂ ਕਰੀਦਾ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਸੱਜਣਾ ਹੀ ਕਰਦੇ ਸਾਰਾ ਜੀ?
ਸੱਜਣਾ ਦਾ ਵੀ ਕਰੀਦਾ ਵੀਰ ਜੀ, ਤੋਕੜਾਂ ਗੱਭਣਾ ਦਾ ਵੀ, ਜਿੱਦਾਂ ਦਾ ਹੀ ਆ ਜੇ।
ਅਜੇ ਇਸ ਤਰ੍ਹਾਂ ਪਸ਼ੂ ਆ ਜਾਏਗਾ ਨਹੀਂ? ਹਾਂਜੀ ਹਾਂਜੀ ਹਾਂਜੀ।
ਹਾਂਜੀ,
ਚਲੋ, ਕਿੰਨੇ ਪਸ਼ੂ ਸੇਲ ਵੀ? ਚਾਰ ਹੀ ਆ?
ਅੱਜ ਚਾਰ ਜੇ ਵੀਰ ਜੀ, ਦੋ ਗਾਵਾਂ ਤੇ ਦੋ ਮੱਝਾਂ।
ਇੱਕ ਵਾਰੀ ਐਡਰੈਸ ਸਮਝਾ ਦਿਓ ਆਪਣਾ।
ਵੀਰ ਜੀ ਆਪਣਾ ਪਿੰਡ ਸੁਲਤਾਨਵਿੰਡ ਜੇ, ਅੰਮ੍ਰਿਤਸਰ ਹੀ ਆ ਮਲਪੀ ਲਾ ਲਓ, ਉਦਾਂ ਸੁਲਤਾਨਵਿੰਡ ਵੱਜਦਾ ਲਾਗੇ ਮਹੱਲਾ ਜਿੱਦਾਂ ਅੰਮ੍ਰਿਤਸਰ ਚ।
ਹਾਂਜੀ ਹਾਂਜੀ ਹਾਂਜੀ। ਅੰਮ੍ਰਿਤਸਰ ਜ਼ਿਲ੍ਹੇ ਸ਼ਹਿਰ ਵਿੱਚ ਹੀ ਆ ਨਾ?
ਹਾਂਜੀ, ਜ਼ਿਲ੍ਹੇ 'ਚ ਸ਼ਹਿਰ 'ਚ ਹੀ ਆ, ਗੋਲਡਨ ਗੇਟ ਤੋਂ ਨਾਲ ਹੀ ਅੱਧਾ ਕਿਲੋਮੀਟਰ ਆਪਣਾ ਘਰ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਆਪਣੀ ਸ਼ਹੀਦਾਂ ਸਾਹਿਬ ਵੀ ਕਿਲੋਮੀਟਰ ਪੈਂਦਾ ਜੇ, ਤਾਰਾਂ ਵਾਲਾ ਪੁੱਲ ਵੀ ਅੱਧਾ ਕਿਲੋਮੀਟਰ ਪੈਂਦਾ ਜੇ, ਟਾਹਲਾ ਸਾਹਿਬ ਵੀ ਕਿਲੋਮੀਟਰ।
ਹਾਂਜੀ ਹਾਂਜੀ, ਨਜ਼ਦੀਕ ਆ ਨਾ। ਠੀਕ ਹੈ, ਠੀਕ ਹੈ।
ਹਾਂਜੀ, ਨੰਬਰ ਵੀਰ ਜੀ ਆਪਣਾ 7717211839 ਜੇ।
ਚਲੋ, ਨੰਬਰ ਤੁਹਾਡਾ? ਇੱਕ ਵਾਰੀ ਪੰਜਾਬੀ ਬੋਲ ਦਿਓ।
7717211839, 18 39, 7717211839।
77 18 21। ਹਾਂਜੀ, ਚਲੋ ਠੀਕ ਹੈ, ਆ ਜਾਓ। ਇਹ ਨੀਲੀ ਸੂਈ ਹੈ ਜੀ?
ਇਹ ਨੀਲੀ ਦੀ ਮੱਝ ਵੀਰ ਜੀ ਸੂਈ ਜੇ, ਆ ਮਗਰ ਕੱਟਾ ਜੇ ਇਹਦੇ।
ਅੱਛਾ, ਕੱਟਾ ਆ ਗਿਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਕੋਈ ਆਪਣੀ ਸਮਝ ਨਾਲ ਲਾ ਲੇ, ਕੋਈ 20 ਦਿਨਾਂ ਦਾ ਲਾ ਲੇ, ਕੋਈ ਮਹੀਨੇ ਦਾ ਲਾ ਲੇ।
ਹਾਂਜੀ ਹਾਂਜੀ।
ਹਾਂਜੀ,
ਇਸ ਟਾਈਮ ਸਹੀ ਦੁੱਧ ਕਿੰਨਾ ਜੀ ਹੁਣ?
8 ਕਿਲੋ ਵੀਰ ਜੀ ਐਨ ਨੈਟ ਹੈਗਾ, 10 ਕਿਲੋ ਨਹੀਂ ਆਪਾਂ ਕਹਿਣਾ, 8 ਕਿਲੋ ਦੁੱਧ ਨੈਟ ਹੈਗਾ ਇਹ ਦੋ ਟਾਈਮ ਕੋਲੇ 300
8 ਕਿਲੋ ਦੁੱਧ ਹੈਗਾ। ਖੋਲੋ। ਲਓ ਜੀ, 8 ਕਿਲੋ ਤਿਆਰ ਆ ਤੇ ਤੋਰ ਵੀਰੇ ਇੱਧਰ, ਲੰਮੀ ਤੋਰੋ, ਲੰਮੀ ਤੋਰੋ। ਚੁਆਈ ਜੋ ਬਿਲਕੁਲ ਵਧੀਆ ਜੀ।
ਐਨ ਇੱਕ ਨੰਬਰ ਦੀ ਵੀ ਚਵਾਈ ਦੀ।
ਠੀਕ ਹੈ, ਲਓ ਜੀ, ਕਰੋ ਚੈੱਕ।
ਹਾਂ,
ਨੀਲੀ ਝੋਟੀ ਹੈਗੀ ਆ ਤੇ ਹਾਂ, ਦੋਵੇਂ ਨੀਲੇ ਹਨਾ।
ਦੋਵੇਂ ਨੀਲੀਆਂ ਵੀਰ ਜੀ,
ਆ ਜਾਓ ਕਰੋ।
ਇਹਦੇ ਕੱਟ ਵਾਲੀ ਜੇ।
ਬਸ ਠੀਕ ਆ, ਪੂਰਾ 8 ਕਿਲੋ ਦੁੱਧ ਨੈਟ ਹੈਗਾ ਤਿਆਰ ਹਨਾ।
ਹਾਂਜੀ,
ਹਾਂ, ਚਲੋ ਸੋਹਣੀ ਆ ਝੋਟੀ। ਆ ਜਾਓ ਵੀਰੇ, ਆ ਜਾਓ, ਘੁਮਾ ਲਿਓ। ਭਾਅ ਪੂਰੇ ਕੋ ਜਾਇਜ਼ ਰੱਖਿਆ ਜਾਣਾ, ਪਹਿਲੀ ਵੀਡੀਓ ਬਣਾਉਣ ਲੱਗੇ ਜੀ।
ਭਾ ਵੀਰ ਜੀ ਆਪਾਂ ਉੱਡਣ ਵਾਲੀ ਕਰਨੇ ਅੱਜ, ਪਹਿਲੀ ਵੀਡੀਓ ਪਈ ਆ।
ਹਾਂਜੀ ਹਾਂ, ਬਿਲਕੁਲ। ਆ ਜਾਓ, ਆ ਜਾਓ, ਆ ਕਰ ਲਓ ਰਿੰਗ। ਹਾਂਜੀ, ਬੋਲੋ।
ਵੀਰ ਜੀ ਭਾ
ਬਸ ਛੋਟਾ ਹੀ
ਪੂਰੇ 82,000 ਦੀ ਦੇ ਦਾਂਗੇ ਵੀਰ ਜੀ ਇਸ ਨਾਲ, ਹੋਰ ਮਾਨਤਾਨ ਕਰ ਦਾਂਗੇ ਖੁੱਲਾ।
ਕਰ ਦਿਓ ਮਾਨਤਾਨ ਵਿੱਚੋਂ, ਮਾਨਤਾਨ ਕਰ ਦਿਓ, ਕਦੇ ਫੋਨ ਫਾਨ ਲਾਏ ਰੱਜ ਕੇ ਕਰਾਂਗੇ।
ਹਾਂਜੀ,
ਚਲੋ, ਇਹ ਵੀ ਗੱਭਣਾ ਕਿ ਸੂਈ ਹੈ ਜੀ?
ਇਹ ਵੀਰ ਜੀ 4 ਮਹੀਨੇ ਦੀ ਗੱਭਣ ਜੇ, 7 ਕਿਲੋ ਦੁੱਧ ਜੇ, ਸੱਜਰ ਹੀ ਲੱਗਦੀ ਆ।
ਅੱਛਾ ਹਾਂ, 7 ਕਿਲੋ ਦੁੱਧ ਆ ਜੀ, 4 ਮਹੀਨੇ ਗੱਭਣ।
ਹਾਂਜੀ, ਤੇ 4 ਮਹੀਨੇ ਦੀ ਗੱਭਣ ਜੇ।
ਠੀਕ ਆ, ਇਹ ਵੀ ਤੋਰੋ।
ਹਾਂਜੀ, ਇਹ ਵੀ ਨੀਲੀ ਦੀ ਜੇ।
ਲਓ ਜੀ, 7 ਕਿਲੋ ਦੁੱਧ ਆ, ਇਹ ਵੀ ਨੀਲੀ ਵਿੱਚ ਆ ਗਈ ਆ।
ਹਾਂਜੀ
7 ਕਿਲੋ ਦੁੱਧ ਆ ਜੀ, 4 ਮਹੀਨੇ ਗੱਭਣ ਆ।
ਹਾਂਜੀ, ਬਾਕੀ ਵਜਨ ਵਜਨ ਫੁੱਲ ਜੇ ਮੱਝ ਦਾ, ਇੱਕ ਨੰਬਰ ਚਵਾਈ ਚ ਡੰਗਰ ਨਹੀਂ ਆਪਣਾ ਫੇਲ ਹੋਊਗਾ, ਕੋਈ ਟੀਕਾ ਲੈਣੀ ਇੱਕ ਅੱਧਾ ਦਿਨ ਲੈ ਸਕਦੀ ਜੇ ਜਾ ਕੇ।
ਹਾਂ, ਚੁਆਈ ਜੋ ਇਹਦੀ ਬਿਲਕੁਲ ਵਧੀਆ। ਕੋਈ ਟੀਕਾ ਟੂਕਾ ਲਾਉਣ ਦੀ ਲੋੜ ਤਾਂ ਨਹੀਂ? ਹਾਂ, ਮਾੜਾ ਵੀਰੇ, ਮਾੜਾ ਮੂੰਹ ਮਾ ਚੈੱਕ ਕਰਾ ਲੈ ਚੰਗੇ ਨਾਲ।
ਹਾਂ, ਬਾਕੀ ਥਾਪੀ ਤੇ ਮਿਲੂਗੀ।
ਰੁਕੋ ਮਾੜਾ ਇੱਥੇ, ਇਹ ਚੰਗੇ ਚੈੱਕ ਕਰਾ ਲਓ। ਆ ਜਾਓ, ਆ ਜਾਓ ਵੀਰੇ, ਆ ਜਾਓ। ਲਿਆਓ ਕਰਾ। ਨਹੀਂ, ਮੈਂ ਵੀ ਫਿਰ ਚੰਗੀ ਹੈ ਨਾ, ਵੱਡੀ ਮੈਂ ਪੂਰੀ।
ਹਾਂਜੀ,
ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਇਹ 75 ਦੀ ਦੇ ਦਾਂਗੇ।
ਇਹ 75,000 ਦੀ।
ਹਾਂਜੀ, ਹੋਰ ਮਾਨਤਾਨ ਕਰ ਦਾਂਗੇ ਮੌਕੇ ਤੇ।
ਕੋਈ ਨਹੀਂ, ਕਰਦੇ ਨੇ ਮੁੱਕਰੇ ਮਾਨਤਾਨ ਕਰਦੇ ਹਨਾ।
ਹਾਂਜੀ,
ਠੀਕ ਹੈ। ਇਹ ਗਾਂ ਗੱਭਣ ਹੈ ਜੀ?
ਇਹ ਵੀਰ ਜੀ ਗੱਭਣ ਜੇ 20 ਦਿਨ ਪੂਰੇ ਇਹਦੇ ਗਰੰਟੀ ਨਾਲ ਤੇ ਹਾਂਜੀ ਲਾਏ ਪੈ ਗਈ ਆ।
ਅੱਛਾ, 20 ਦਿਨ ਪਏ ਆ ਜੀ। ਕਿੰਨਾ ਦੁੱਧ ਕਰੂਗੇ ਜੀ ਇਹ?
ਇਹ ਦੁੱਧ ਵੀਰ ਜੀ 16-17 ਕਿਲੋ ਚੋਇਆ ਪਿਛਲੇ ਸੂਏ, ਐਤਕੀ ਵੇਖੋ ਹੁਣ ਕੀ ਕਰਦੀ ਹੈ ਕਰਮਾਂ।
16 17 ਕਿਲੋ ਪਿਛਲੇ ਸੂਏ।
ਹਾਂਜੀ, ਐਤਕੀ ਨਾ ਦੂਜਾ ਜਾਂ ਤੀਜਾ ਸੂਆ ਸੂਣਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਕਰਾਈ ਜੋ। ਹਾਂਜੀ, ਹਾਂ।
ਹਾਂਜੀ, ਬਾਕੀ ਚਲੋ ਥੋੜੀ ਕੁ ਫਿੱਕੀ ਆ, ਅੱਜ ਭਾਅ ਉਹ ਕਰ ਦੇਣਾ ਇਹਦਾ ਆਪਾਂ ਉੱਡਣ ਵਾਲਾ ਹੀ।
ਛੋਟਾ ਹੀ ਭਾਅ ਹਨਾ?
ਛੋਟਾ ਹੀ ਭਾਅ, ਨਿੱਕਾ ਜਿਹਾ ਹੀ।
ਆ ਜਾਓ, ਲਿਆਓ ਜੀ, ਲਿਆਓ। ਕਿੰਨਾ ਮੁੱਲ ਜੀ?
ਇਹ ਵੀ 47,000 ਦੀ ਜੈਸ ਨੋ ਹੀ ਦੇਣੀ।
ਚਲੋ 45 ਦੀ ਜਾਣ ਦੋ।
ਚਲੋ ਜਾਣ ਦੋ।
ਜਾਣ ਦੋ। 20 ਦਿਨ ਲੈ, 25 ਦਿਨ ਲੈ, ਮਹੀਨਾ ਲੈ,
ਇਹ ਗਿਫਟ ਤੁਹਾਡੇ ਚੈਨਲ ਤੇ ਪਾਇਆ ਪਹਿਲੀ ਇਹਦੀ ਵੀਡੀਓ।
ਹਾਂ, ਚਲੋ ਕੋਈ ਨਹੀਂ। ਆ ਵੀ ਤਾਜੀ ਸੂਈ ਹੈ ਜੀ?
ਇਹ ਵੀਰ ਜੀ ਬੱਚਾ ਮਰਿਆ ਜੇ ਇਹਦਾ, ਆਪਾਂ ਗਾਰੰਟੀ ਕੋਈ ਨਹੀਂ ਦੇਣੀ ਕਦੋਂ ਦੀ ਸੂਈ ਜੇ।
ਹਾਂ ਹਾਂ।
ਹਾਂਜੀ।
ਠੀਕ ਆ। ਦੁੱਧ ਹੁਣ ਇਸ
ਦੁੱਧ ਇਸ ਟਾਈਮ 13-14 ਕਿਲੋ ਤਿਆਰ।
ਦੁੱਧ ਹੀ ਮੈਂ ਦੱਸਣਾ ਆਪਾਂ।
ਹਾਂਜੀ, ਦੁੱਧ ਮੇਨ ਆਪਾਂ ਦੁੱਧ ਦੇ ਪੈਸੇ ਲੈਣੇ ਤੇ ਗਾਂ ਦੇ ਵਜਨ ਵਜਨ ਦੇ ਲੈਣੇ ਜੀ।
ਤੋਰੋ ਜੀ।
ਸਾਫ ਸੁਥਰੀ।
ਲੋ ਜੀ, 13 ਕਿਲੋ ਦੁੱਧ ਤਿਆਰ ਆ।
ਹਾਂਜੀ।
ਪਤਾ ਨਹੀਂ ਕਿੰਨੇ ਟਾਈਮ ਦੀ ਹੋ ਗਈ ਸੂਈ ਨੂੰ, ਹਨਾ? ਤੋਰੋ ਲੰਮੀ। ਦੂਜਾ ਸੂਈ ਹੋਊਗੀ ਜੀ?
ਇਹ ਵੀਰ ਜੀ ਦੂਜਾ ਸੂਆ ਇਹ ਵੀ।
ਅੱਛਾ, ਦੂਜਾ ਸੂਆ ਹੀ ਆ, ਠੀਕ ਆ। ਚਵਾਈ ਇਹਦੀ ਵਧੀਆ ਬਿਲਕੁਲ।
ਇੱਕ ਨੰਬਰ ਚਵਾਈ ਚ ਨਹੀਂ ਆਪਣਾ ਕੋਈ ਵੀ ਡੰਗਰ ਫੇਲ ਹੋਊਗਾ ਵੀਰ ਜੀ। ਦੁੱਧ ਬਾਕੀ ਸੇਵਾ ਦਾ।
ਬਸ, ਬਿਲਕੁਲ ਬਿਲਕੁਲ।
ਇੱਥੇ ਭਾਵੇਂ ਦੋ ਡੰਗ ਕੋਈ ਤਿੰਨ ਡੰਗ ਤਸੱਲੀ ਕਰੇ।
ਹਾਂਜੀ ਹਾਂਜੀ, ਹਾਂ। ਇਹਦਾ ਫਿਰ ਮੁੱਲ?
ਇਹ ਵੀ ਵੀਰ ਉਹ ਸੇਮ ਹੀ।
ਇਹ ਵੀ 45,000 ਦੀ।
ਇਹ ਵੀ ਜੇ ਜੋੜਾ ਕੋਈ ਲਊਗਾ ਹੋਰ ਮਾਣ ਤਾਨ ਕਰਦਾ।
ਚਲੋ ਠੀਕ ਆ, ਜੋੜੇ ਜੇ ਹੋਰ ਮਾਣ ਤਾਨ ਕਰ ਦੋ।
ਜੋੜਾ 80 ਦਾ ਦੇ ਦਾਂਗੇ।
ਚਲੋ ਜਾਣ ਦੋ, ਬਸ ਠੀਕ ਆ। ਬਸ ਚਾਰ ਹੀ ਪਸ਼ੂ ਸੇਲ ਆ।
ਹਾਂਜੀ, ਚਾਰ ਹੀ ਪਸ਼ੂ।
ਚਾਰ ਹੀ ਪਸ਼ੂ ਸੇਲ ਆ ਜੀ। ਬਾਕੀ ਜਿਹਨੇ ਵੀ ਆਉਣਾ ਮੇਰਾ ਵੀਰ ਇੱਥੇ ਆਓ, ਆਦਾ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ। ਸਹੀ ਹੈ ਨਾ ਜੀ?
ਜੇ ਕੋਈ ਕੋ ਨਹੀਂ ਵੀ ਆਏਗਾ, ਦੋ ਟਾਈਮ ਆਪਣੀ ਆਨਲਾਈਨ ਚਵਾਈ ਕਰਾ ਕੇ ਖੜੋ।
ਚਲੋ। ਹਾਂਜੀ। ਨੰਬਰ ਬੋਲੋ ਜੀ ਆਪਣਾ।
ਹਾਂਜੀ।
ਨੰਬਰ ਬੋਲ ਦਿਓ।
77172-11839 ਜੇ ਤੇ 7717211839 ਜੇ, ਪੰਜਾਬੀ ਚ ਵੀ ਤੇ ਇੰਗਲਿਸ਼ 'ਚ।
ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ।
ਸਤਿ ਸ਼੍ਰੀ ਅਕਾਲ।